ਕੁਝ ਮਹੀਨੇ ਪਹਿਲਾਂ ਹੀ ਵਿਦੇਸ਼ ਗਿਆ ਮੁੰਡਾ ਆਪਣੀ ਮਾਂ ਦੇ ਨਾਲ ਦੁੱਖ ਸੁੱਖ ਸਾਂਝਾ ਕਰ ਲੈਂਦਾ ਸੀ ਅਤੇ ਹੁਣ ਮਾਂ ਆਖਦੀ ਹੈ ਕਿ ਤੁਸੀਂ ਇੱਥੇ ਥੋੜ੍ਹਾ ਖਾ ਲਵੋ, ਪਰ ਆਪਣੇ ਬੱਚਿਆਂ ਨੂੰ ਵਿਦੇਸ਼ ਦੇ ਵਿੱਚ ਨਾ ਭੇਜੋ। ਇਹ ਭਰਾ ਆਪਣੀ ਭੈਣ ਨੂੰ ਵੀ ਬਾਹਰ ਹੀ ਲਿਜਾਣ ਦੇ ਸੁਪਨੇ ਦੇਖ ਰਿਹਾ ਸੀ, ਪਰ ਉੱਥੇ ਦੇ ਹਾਲਾਤ ਅਤੇ ਜ਼ਿੰਦਗੀ ਉਸ ਦੀ ਇਹੋ ਜਿਹੀ ਬਣ ਗਈ ਕਿ ਕੁਝ ਮਹੀਨਿਆਂ ਦੇ ਵਿੱਚ ਹੀ ਮੁੰਡੇ ਦੀ ਜਾਨ ਚਲੀ ਗਈ। ਬੀਤੇ ਦਿਨ ਜਦੋਂ ਮਾਂ ਨੇ ਉਸ ਨੂੰ ਫੋਨ ਕੀਤਾ ਤਾਂ ਉਸ ਨੂੰ ਸਾਹ ਚੜ੍ਹਿਆ ਹੋਇਆ ਸੀ। ਮੁੰਡਾ ਇਹੀ ਆਖ ਰਿਹਾ ਸੀ ਕਿ ਉਹ ਕੱਲ੍ਹ ਨੂੰ ਗੱਲ ਕਰੇਗਾ। ਮਾਂ ਨੇ ਜਦੋਂ ਪੁੱਛਿਆ ਕਿ ਹੋਇਆ ਕੀ ਹੈ, ਤਾਂ ਉਹ ਮੁੰਡਾ ਸਹੀ ਤਰ੍ਹਾਂ ਜਵਾਬ ਨਾ ਦੇ ਪਾਇਆ ਤੇ ਅੱਜ ਪਤਾ ਲੱਗਦਾ ਹੈ ਕਿ ਮੁੰਡਾ ਇਸ ਦੁਨੀਆ ਦੇ ਵਿੱਚ ਹੀ ਨਹੀਂ ਰਿਹਾ। ਅਜਨਾਲਾ ਤੋਂ ਇਹ ਖਬਰ ਸਾਹਮਣੇ ਆਈ, ਜਿੱਥੇ ਚਮਿਆਰੀ ਕਸਬੇ ਦੇ ਨੌਜਵਾਨ ਅੰਮ੍ਰਿਤਪਾਲ ਸਿੰਘ ਦੀ ਇੰਗਲੈਂਡ ਦੇ ਵਿੱਚ ਜਾਨ ਗਈ ਹੈ। ਬਿਮਾਰੀ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਜਾਨ ਗਈ ਹੈ। ਅੰਮ੍ਰਿਤਪਾਲ ਦੇ ਪਿਤਾ ਅੰਗਰੇਜ਼ ਸਿੰਘ ਨੇ ਕਿਹਾ ਕਿ ਅੱਠ ਕੁ ਮਹੀਨੇ ਪਹਿਲਾਂ ਹੀ ਉਹਨਾਂ ਨੇ ਪਰਿਵਾਰ ਦੀ ਆਰਥਿਕ ਸਥਿਤੀ ਸੁਧਾਰਨ ਦੇ ਲਈ ਹੀ ਜ਼ਮੀਨ ਗਹਿਣੇ ਰੱਖ ਕੇ ਪੁੱਤ ਨੂੰ ਵਿਦੇਸ਼ ਪੜ੍ਹਨ ਦੇ ਲਈ ਭੇਜਿਆ ਸੀ। ਉਹਨਾਂ ਦੱਸਿਆ ਕਿ ਇੱਕ ਹਫ਼ਤੇ ਪਹਿਲਾਂ ਉਹਨਾਂ ਦੀ ਆਪਣੇ ਪੁੱਤਰ ਨਾਲ ਗੱਲਬਾਤ ਹੋਈ ਸੀ। ਉਸਨੇ ਕਿਹਾ ਸੀ ਕਿ ਥੋੜ੍ਹੀ ਦੇਰ ਬਾਅਦ ਉਹ ਗੱਲ ਕਰੇਗਾ। ਇਸ ਤੋਂ ਬਾਅਦ ਉਸਨੇ ਮੈਸੇਜ ਭੇਜਿਆ ਕਿ ਉਹ ਸਵੇਰੇ ਗੱਲ ਕਰੇਗਾ, ਜਿਸ ਤੋਂ ਬਾਅਦ ਉਹਨਾਂ ਵਿਚਾਲੇ ਅਣਬਣ ਹੋ ਗਈ ਅਤੇ ਉਸ ਤੋਂ ਬਾਅਦ ਉਸਦੇ ਮਾਲਿਕ ਦਾ ਫੋਨ ਆਇਆ ਕਿ ਅੰਮ੍ਰਿਤਪਾਲ ਦੀ ਤਬੀਅਤ ਠੀਕ ਨਹੀਂ ਹੈ, ਉਸ ਨੂੰ ਹਸਪਤਾਲ ਲਿਜਾਇਆ ਗਿਆ ਅਤੇ ਹੁਣ ਇੱਕ ਹਫ਼ਤੇ ਬਾਅਦ ਉਸ ਦੀ ਜਾਨ ਜਾਣ ਦਾ ਦੁਖਦ ਸਮਾਚਾਰ ਪ੍ਰਾਪਤ ਹੋਇਆ। ਪੀੜਤ ਪਰਿਵਾਰ ਪੰਜਾਬ ਸਰਕਾਰ ਤੋਂ ਮੰਗ ਕਰ ਰਿਹਾ ਹੈ ਕਿ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਨੂੰ ਉਹਨਾਂ ਤੱਕ ਪਹੁੰਚਦਾ ਕੀਤਾ ਜਾਵੇ, ਕਿਉਂਕਿ ਉਹਨਾਂ ਦੀ ਆਰਥਿਕ ਹਾਲਤ ਬਿਲਕੁਲ ਵੀ ਠੀਕ ਨਹੀਂ ਹੈ। ਇਸ ਮੌਕੇ ਤੇ ਰੋਂਦੀ ਹੋਈ ਮਾਂ ਨੇ ਪੰਜਾਬ ਦੇ ਵਿੱਚ ਹੋਰ ਮਾਵਾਂ ਨੂੰ ਕੀ ਕੁਝ ਕਿਹਾ, ਸੁਣ ਲੈਂਦੇ ਹਾਂ।
ਅਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਬੇਟੇ ਦਾ ਪਤਾ ਲੱਗਾ ਤੁਹਾਨੂੰ, ਕਿੰਨਾ ਟਾਈਮ ਪਹਿਲਾਂ ਗੱਲ ਹੋਈ ਸੀ, ਕੀ ਗੱਲ ਹੋਈ ਸੀ, ਕੀ ਸੁਪਨੇ ਸੀ ਉਹਦੇ?
ਕੀ ਕੁਛ ਕੀ ਕਵਾਂ ਮੈਂ।
ਕਦੋਂ ਗੱਲ ਹੋਈ ਆਖਰੀ ਵਾਰੀ?
ਐਤਵਾਰ ਹੋਈ ਹੈ ਚਾਰ ਵਜੇ।
ਕੀ ਕਿਹਾ ਸੀ ਉਹਨੇ?
ਵਧੀਆ, ਠੀਕ ਠਾਕ, ਵਧੀਆ ਗੱਲਾਂ ਕਰਦਾ ਰਿਹਾ ਤੇ ਵਾਹਵਾ ਅੱਧਾ ਘੰਟਾ ਗੱਲਾਂ ਕਰਦਾ ਰਿਹਾ। ਸ਼ਾਮਾਂ ਨੂੰ, ਰਾਤ ਨੂੰ ਨੌ ਵਜੇ ਮੈਸੇਜ ਕੀਤਾ, ਮੈਂ ਸਵੇਰੇ ਫੋਨ ਕਰੂੰਗਾ। ਤੇ ਅਸੀਂ ਅੱਗੋਂ ਪੁੱਛਿਆ ਵੀ ਕਿਉਂ? ਉਹਦਾ ਇੰਨਾ ਸਾਹ ਚੜਨ ਡਿਆ ਸੀ ਵੀ ਉਹਦੇ ਨਾਲ ਗੱਲ ਨਹੀਂ ਉਹਦੇ ਕੋਲ ਹੋਣ ਡਈ। ਫਿਰ ਉਹ ਤੋਂ ਬਾਅਦ ਚ ਗੱਲ ਨਹੀਂ ਹੋਈ।
ਸੁਪਨੇ ਦੱਸੇ ਉਹਨੇ?
ਸੁਪਨੇ ਇੱਥੋਂ ਤਾਂ ਬੜੇ ਚਾਵਾਂ ਨਾਲ ਗਿਆ ਸੀ, ਵਧੀਆ ਗਿਆ ਸੀ। ਹੁਣ ਉੱਥੇ ਤੇ ਮੈਂ ਟੈਨਸ਼ਨ, ਪਤਾ ਨਹੀਂ ਕੀ ਗੱਲ ਬਣੀ ਕੀ ਨਹੀਂ, ਪਤਾ ਨਹੀਂ।
ਫੋਨ 'ਤੇ ਗੱਲ ਹੁੰਦੀ ਸੀ ਕਦੀ? ਕਹਿੰਦਾ ਸੀ ਮੈਂ ਆਹ ਚੀਜ਼ ਪੂਰੀ ਕਰਨੀ ਆ, ਆ ਕੇ ਇੱਥੇ ਆਹ ਕਰੂੰਗਾ ਜਾਂ ਕਦੋਂ ਆਊਂਗਾ?
ਇਹ ਆਂਦਾ ਹੁੰਦਾ ਸੀ, ਮੰਮੀ ਕੋਈ ਨਹੀਂ, ਆਪਣੀ ਗਰੀਬੀ ਨਿਕਲ ਜੂਗੀ, ਤੂੰ ਸਾਰੀ ਉਮਰ ਆਪਾਂ ਸੁੱਖ ਨਹੀਂ ਵੇਖਿਆ, ਹੁਣ ਕੋਈ ਗੱਲ ਨਹੀਂ, ਹੁਣ ਨਾ ਤੂੰ ਫਿਕਰ ਕਰਿਆ ਕਰ, ਟੈਨਸ਼ਨ ਨਾ ਲਿਆ ਕਰ, ਹੁਣ ਆਪਣਾ ਸਾਰਾ ਕੁਛ ਵਧੀਆ ਹੋ ਜਾਣਾ।
ਗੱਲ ਯਾਦ ਆਉਂਦੀ ਕੋਈ?
ਆਖਰੀ ਗੱਲ ਵੀ ਜਿਹੜੀ ਉਹਦਾ ਸੁਪਨਾ ਸੀ ਮੈਂ ਭੈਣ ਦਾ ਵਿਆਹ ਕਰਾਊਂਗਾ ਜਾਂ ਕਦੇ ਇੱਦਾਂ ਦੀ ਕੋਈ ਗੱਲ ਯਾਦ ਆਉਂਦੀ ਹੋਵੇ?
ਇਹਨੂੰ ਤਾਂ ਉਡੀਕਦਾ ਸੀ ਕਿ ਮੇਰੇ ਕੋਲ ਬਾਹਰ ਆ ਜਾਊਗੀ, ਅਸੀਂ ਦੋਵੇਂ ਭੈਣ ਭਰਾ ਇਕੱਠੇ ਰਵਾਂਗੇ। ਤੇ ਮੰਮੀ ਕਦੋਂ ਬਣਨਾ, ਦੀਦੀ ਦਾ ਕੋਈ ਕੰਮ ਬਣ ਜੂਗਾ ਤੇ ਇਹਨੂੰ ਇੱਧਰ ਘਲਾ ਦਿਓ ਜੀ, ਅਸੀਂ ਦੋਵੇਂ ਜਣੇ ਇਕੱਠੇ ਰਵਾਂਗੇ। ਬਸ।
ਕੀ ਮੰਨਦੇ ਹੋ ਤੁਸੀਂ, ਵਿਦੇਸ਼ਾਂ 'ਚ ਇੰਨੇ ਮਾਵਾਂ ਦੇ ਪੁੱਤ ਮਾਰੇ ਨੇ, ਵਿਦੇਸ਼ਾਂ ਦੇ ਵਿੱਚ ਜਾ ਕੇ ਇੱਦਾਂ ਕੁਛ ਹੋ ਰਿਹਾ ਹੈ, ਕੀ ਉਹਨਾਂ ਲੋਕਾਂ ਨੂੰ ਕਹਿਣਾ ਚਾਹੀਦਾ, ਨਿਆਣਿਆਂ ਨੂੰ ਭੇਜਣਾ ਚਾਹੀਦਾ ਫਿਰ ਇੱਦਾਂ?
ਮੈਂ ਮੈਂ ਕਹਿੰਦੀ ਬਾਹਰ ਦਾ ਤਾਂ ਨਾਂ ਵੀ ਨਾ ਲਵੋ ਬਸ, ਇੱਧਰ ਥੋੜ੍ਹੀ ਖਾ ਲਓ, ਵਧੀਆ ਆ, ਪਰ ਬਾਹਰ ਬਾਹਰ ਨਾ ਘਲਾਓ।
ਮੇਰਾ ਨਾਂ ਅੰਗਰੇਜ਼ ਸਿੰਘ ਜੀ ਅਤੇ ਬੱਚੇ ਦਾ ਨਾਮ ਅੰਮ੍ਰਿਤਪਾਲ ਸਿੰਘ ਜੀ ਅਤੇ ਅਸੀਂ ਸਟੱਡੀ ਬੇਸ 'ਤੇ ਇਹਨੂੰ ਇੰਗਲੈਂਡ ਭੇਜਿਆ ਸੀ ਅਤੇ ਉਹ ਮਤਲਬ ਅੱਠ ਮਹੀਨੇ ਇਹਨੂੰ ਅਜੇ ਗਏ ਨੂੰ ਹੋਏ ਸੀ ਅਤੇ ਉਹਨੂੰ ਥੋੜ੍ਹੀ ਜਿਹੀ ਉੱਥੇ ਮਾੜੀ ਜਿਹੀ ਪ੍ਰੋਬਲਮ ਹੋਈ ਆ, ਉਹਦੇ ਤੋਂ ਉਹਦੀ ਮੁੜ ਕੇ ਉਹਦੀ ਡੈਥ ਹੋ ਗਈ ਆ।
ਹੋਈ ਹੈ ਜੀ।
ਅਤੇ ਅਸੀਂ ਤਾਂ ਬੜਾ ਔਖੇ ਹੋ ਕੇ ਬੱਚੇ ਨੂੰ ਭੇਜਿਆ, ਸਾਰੀ ਜ਼ਮੀਨ ਗਹਿਣੇ ਕਰਕੇ ਕਰਜ਼ਾ ਚੁੱਕ ਕੇ ਭੇਜਿਆ ਸੀ, ਕੋਈ ਵੀਹ ਪੱਚੀ ਲੱਖ ਰੁਪਈਆ ਲਾਇਆ ਸੀ ਅਤੇ ਸਾਡੀ ਤਾਂ ਕੋਈ ਅਜੇ ਮਿਹਨਤ ਵੀ ਨਹੀਂ ਮੁੜੀ। ਅਤੇ ਅਸੀਂ ਤਾਂ ਸਰਕਾਰ ਕੋਲ ਇਹ ਮੰਗ ਕਰਦੇ ਹਾਂ ਵੀ ਸਰਕਾਰ ਜਿਸ ਤਰ੍ਹਾਂ ਵੀ ਹੋ ਸਕਦਾ ਸਾਡੇ ਬੱਚੇ ਦੀ ਡੈਡ ਬੋਡੀ ਮੰਗਾਵੇ, ਅਸੀਂ ਸਾਰੀਆਂ ਰਸਮਾਂ ਇੱਥੇ ਕਰਨੀਆਂ ਚਾਹੁੰਦੇ ਹਾਂ, ਹੋਰ ਤੁਸੀਂ ਅਸੀਂ ਕੁਛ ਕੁਛ ਕਰ ਨਹੀਂ ਸਕਦੇ। ਅਤੇ ਬਾਕੀ ਜੋ ਜੇ ਕੋਈ ਉੱਧਰ ਦੀ ਸਰਕਾਰ ਸਾਡੀ ਮਦਦ ਕਰ ਸਕਦੀ ਜਾਂ ਇੱਧਰ ਦੀ ਕਰ ਸਕਦੀ, ਉਹ ਜ਼ਰੂਰ ਕਰੇ, ਕਿਉਂਕਿ ਅਸੀਂ ਤਾਂ ਅੱਗੇ ਹੀ ਬੜੇ ਪਰੇਸ਼ਾਨ ਸਾਂ, ਅਸੀਂ ਹੋਰ ਪਰੇਸ਼ਾਨ, ਅਸੀਂ ਸੁੱਖ ਲਈ ਕੀਤਾ ਸੀ, ਦੁਖੀ ਹੋ ਗਏ।
ਕੀ ਗੱਲ ਹੋਈ ਆਖਰੀ ਵਾਰੀ ਜਦੋਂ ਗੱਲ ਹੋਈ ਤੁਹਾਡੀ ਉਹਨਾਂ ਨਾਲ?
ਉਹ ਕਹਿੰਦਾ ਹੈ ਕਿ ਮੈਨੂੰ ਉਹਨਾਂ ਦੱਸਿਆ, ਉਹਨੂੰ ਇਹਨੂੰ ਕੁਛ ਨਹੀਂ ਪਤਾ ਲੱਗਾ ਵੀ ਮੈਨੂੰ ਕੀ ਹੁੰਦਾ ਕੀ। ਅਸੀਂ ਜਦੋਂ ਗੱਲ ਮੇਰੀ ਪਿਛਲੇ ਐਤਵਾਰ ਹੋਈ ਹੈ ਚਾਰ ਵਜੇ, ਅਤੇ ਆਂਦਾ ਸੀ ਮੈਂ ਡੈਡੀ ਫੁਲਕਾ ਛਕਣ ਲੱਗਾ, ਮੈਂ ਬਿਲਕੁਲ ਠੀਕ ਠਾਕ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਅਤੇ ਮੈਂ ਨੌ ਵਜੇ ਤੁਹਾਡੇ ਨਾਲ ਗੱਲ ਕਰੂੰਗਾ। ਅਤੇ ਜਦੋਂ ਨੌ ਵਜੇ ਆ ਅਤੇ ਉਹਨੇ ਮੈਸੇਜ ਕੀਤਾ ਮੈਂ ਕੱਲ੍ਹ ਨੂੰ ਗੱਲ ਕਰੂੰਗਾ। ਅਤੇ ਅਸੀਂ ਫੋਨ ਲਾਉਣ ਲੱਗੇ ਹਾਂ ਅਤੇ ਉਹਨੇ ਜਦੋਂ ਸਾਡੀ ਗੁੱਡੀ ਇੱਕ ਇਸ ਤਰ੍ਹਾਂ ਦੀ ਉੱਥੇ ਆ, ਉਹਨੇ ਫੋਨ ਕੀਤਾ ਵੀ ਭੂਆ ਜੀ ਮੈਨੂੰ ਉਹਦੇ ਕਮਰੇ ਵਾਲੇ ਮਾਲਕ ਦਾ ਫੋਨ ਆਇਆ ਵੀ ਅੰਮ੍ਰਿਤਪਾਲ ਜਿਹੜਾ ਨਾ ਉਹ ਥੋੜ੍ਹਾ ਢਿੱਲਾ ਹੋ ਗਿਆ ਹੈ। ਅਤੇ ਅਸੀਂ ਆਖਿਆ ਵੀ ਕੀ ਗੱਲ ਪਤਾ ਕਰੋ। ਉਹ ਉਸੇ ਵੇਲੇ ਗੱਡੀ ਲੈ ਕੇ ਆਪਣੀ ਚੱਲ ਪਏ ਆ। ਉੱਧਰੋਂ ਮਾਲਕ ਦਾ ਕਮਰੇ ਵਾਲੇ ਦਾ ਸਾਨੂੰ ਫੋਨ ਮੈਨੂੰ ਆ ਗਿਆ ਵਾ, ਮੈਨੂੰ ਕਹਿੰਦਾ ਭਾਅ ਜੀ ਅੰਮ੍ਰਿਤਪਾਲ ਥੋੜ੍ਹਾ ਢਿੱਲਾ ਆ ਅਤੇ ਕੋਈ ਘਬਰਾਉਣ ਵਾਲੀ ਬਾਤ ਨਹੀਂ ਹੈ, ਮਾਮੂਲੀ ਢਿੱਲਾ, ਬਾਕੀ ਐਡੀ ਵਧੀਆ ਜ਼ਿਆਦਾ ਗੱਲ ਨਹੀਂ ਗੀ। ਅਤੇ ਮੈਂ ਹੁਣੇ ਇਹਨੂੰ ਹੋਸਪਿਟਲ ਖੜ੍ਹ ਕੇ ਚੈੱਕਅਪ ਕਰਵਾ ਕੇ ਦਵਾਈ ਲਿਆਉਂਦਾ ਆ। ਅਤੇ ਮੈਂ ਕਿਹਾ ਕੋਈ ਗੱਲ ਨਹੀਂ ਭਾਅ ਜੀ ਤੁਸੀਂ ਲਿਆਓ। ਅਤੇ ਬੱਚੇ ਦਾ ਵੀ ਬਾਅਦ ਹੋ ਜਾਂਦਾ, ਡੈਡੀ ਮੈਨੂੰ ਜ਼ਿਆਦਾ ਕੋਈ ਪ੍ਰੋਬਲਮ ਨਹੀਂ, ਠੀਕ ਆ ਮੈਂ, ਅਤੇ ਕੋਈ ਨਹੀਂ ਦਵਾਈ ਲਿਆ ਕੇ ਤੁਹਾਡੇ ਨਾਲ ਗੱਲ ਕਰਦਾ। ਉੱਥੇ ਉਹਨਾਂ ਨੇ ਉਹਨਾਂ ਐਡਮਿਟ ਕਰ ਲਿਆ, ਉੱਥੇ ਦਵਾਈ ਦਵੂਈ ਦਿੱਤੀ ਆ। ਬਾਅਦ ਵਿੱਚ ਉਹਨਾਂ ਪ੍ਰਾਹੁਣਿਆਂ ਨੇ ਜਦੋਂ ਜਾ ਕੇ ਉੱਥੇ ਗੱਲਬਾਤ ਕੀਤੀ ਡਾਕਟਰਾਂ ਨਾਲ, ਉਹਨਾਂ ਆਖਿਆ ਵੀ ਕੋਈ ਵੀ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਇਹਨੂੰ ਮਾੜਾ ਜਿਹਾ ਨਮੂਨੀਆ ਕਿਤੇ ਹੋਇਆ ਵਾ ਅਤੇ ਥੋੜ੍ਹੀ ਜਿਹੀ ਇਨਫੈਕਸ਼ਨ ਆ ਅਤੇ ਇਹ ਬਸ ਠੀਕ ਹੋ ਜਾਣੀ, ਦੋ ਚੌਂ ਦਿਨਾਂ 'ਚ ਹੋ ਜਾਊਗੀ ਅਤੇ ਇਹਨੂੰ ਛੁੱਟੀ ਦੇ ਦਾਂਗੇ। ਪਰ ਉਹ ਠੀਕ ਨਹੀਂ ਹੋਈ। ਅੱਜ ਫੋਨ ਆ ਗਿਆ ਵੀ ਉਹਦੀ ਡੈਥ ਹੋ ਗਈ।
ਕਿੰਨੇ ਕੁ ਵਜੇ ਤੁਹਾਨੂੰ ਫੋਨ ਆਇਆ? ਕਿਹਦਾ ਫੋਨ ਕਿਹਦਾ ਫੋਨ ਆਇਆ ਸੀ?
ਸਾਨੂੰ ਬਾਰਾਂ ਕੁ ਵਜੇ ਫੋਨ ਆਇਆ। ਸਾਨੂੰ ਆਪਣੇ ਆਪਣੇ ਸਾਡੇ ਰਿਸ਼ਤੇਦਾਰ, ਸਾਡਾ ਪ੍ਰਾਹੁਣਾ ਵਾ ਉੱਥੇ, ਉਹਦਾ ਫੋਨ ਆਇਆ।
ਕੋਈ ਸੁਪਨਾ ਯਾਦ ਹੁੰਦਾ, ਕੋਈ ਗੱਲ ਕੀ ਮੈਂ ਆਹ ਪੂਰੀ ਕਰਨੀ ਹੈ ਘਰ 'ਚ ਆ ਕੇ, ਜਾਂ ਜਿੱਦਾਂ ਪੈਲੀ ਗਹਿਣੇ ਪਾਈ ਸੀ?
ਭਾਜੀ ਬੱਚੇ ਭਾਜੀ ਬੱਚੇ ਤਾਂ ਅਸੀਂ ਪੈਲੀ ਵੀ ਛਡਾਵਾਂਗੇ, ਤੁਹਾਨੂੰ ਸੁੱਖ ਦੇ ਦੇਵਾਂਗੇ, ਤੁਸੀਂ ਕੰਮ ਨਾ ਕਰਿਓ, ਤੁਹਾਨੂੰ ਗੱਡੀਆਂ ਤੇ ਘੁਮਾਵਾਂਗੇ, ਤੇ ਅਸੀਂ ਕਾਹਦੇ ਜੋਗੇ ਰਹਿ ਗਏ।
ਮਾਂ ਪਿਓ ਭੇਜਦੇ ਬੱਚਿਆਂ ਨੂੰ ਬਾਹਰ, ਪਰ ਜੇਕਰ ਇੱਦਾਂ ਦੀ ਅਣਹੋਣੀ ਹੋ ਜਾਂਦੀ ਹੈ ਤਾਂ ਕੀ ਅਪੀਲ ਕਰਨਾ ਚਾਹੁੰਦੇ ਮਾਪਿਆਂ ਨੂੰ?
ਬੱਚਿਆਂ ਦੇ ਸੁੱਖ ਮਾਪਿਆਂ ਨੂੰ ਤਾਂ ਬਹੁਤ ਔਖਾ ਜੀ, ਬੱਚੇ ਨਾ ਉਹ ਜੀਂਦਿਆਂ 'ਚ ਤਾਂ ਨਾ ਮਰਿਆਂ 'ਚ, ਕਿਸੇ ਜੋਗੇ ਨਹੀਂ ਰਹਿੰਦੇ। ਅਸੀਂ ਤਾਂ ਆਉਂਦੇ ਹਾਂ ਆਪਣੇ ਬੱਚੇ ਨੂੰ ਜੇ ਕਿਸੇ ਭੇਜਣਾ ਤਾਂ ਸਮਝ ਸੋਚ ਕੇ ਭੇਜੇ, ਉੱਥੇ ਇਲਾਜ ਨਹੀਂ ਜੀ ਹੈਗਾ। ਆਪਣਾ ਸੋਚ ਸਮਝੋ ਅਤੇ ਫੇਰ ਬੱਚੇ ਨੂੰ ਕਹੇ। ਬੱਚੇ ਵੀ ਜਿੱਦ ਕਰਦੇ ਆ ਅਤੇ ਬ ਮਾ ਮਾਪੇ ਜਿਹੜੇ ਮਜਬੂ ਮਜਬੂਰ ਹੁੰਦੇ ਆ ਅਤੇ ਉਹਨਾਂ ਨੂੰ ਭੇਜਣਾ ਪੈਂਦਾ। ਅਤੇ ਹੁਣ ਜਿਹੜੀ ਆਹ ਸਥਿਤੀ ਬਣ ਗਈ, ਇਹਦੇ ਵਿੱਚ ਅਸੀਂ ਹੁਣ ਕਿਸੇ ਜੋਗੇ ਵੀ ਨਹੀਂ। ਇਹ ਤਾਂ ਹੁਣ ਭੈਣ ਭਰਾਵਾਂ ਅਗਾੜੀ ਹੱਥ ਜੋੜ ਕੇ ਬੇਨਤੀ ਸਾਰੇ, ਚਲੋ ਇੱਕ ਦੂਜੇ ਦਾ ਸਾਥ ਜਿੱਤਣ ਨਾਲ ਹੁਣ ਇੱਦਾਂ ਦੇ ਆਸਰੇ ਨਾਲ ਇੱਕ ਦੂਜੇ ਜੀਣ ਵਾਲੀ ਗੱਲ ਹੁੰਦੀ।
ਭਾਜੀ, ਕੀ ਨਾਂ ਆ, ਕੀ ਬੇਟੇ ਦਾ ਕੀ ਨਾਂ ਸੀ, ਕੀ ਗੱਲਬਾਤ ਕੀ ਹੋਈ ਹੈ?
ਬੇਟੀ ਬੇਟੇ ਦਾ ਨਾਂ ਜੀ ਅੰਮ੍ਰਿਤਪਾਲ ਸਿੰਘ ਜੀ, ਅਤੇ ਅੱਠ ਮਹੀਨੇ ਪਹਿਲਾਂ ਗਿਆ ਸੀ, ਸਟੱਡੀ ਬੇਸ 'ਤੇ ਗਿਆ ਸੀ ਇੰਗਲੈਂਡ, ਅਤੇ ਹਫ਼ਤਾ ਕੁ ਪਹਿਲਾਂ ਇਹ ਬਿਮਾਰ ਹੋ ਗਿਆ ਜ਼ਿਆਦਾ ਹੀ ਅਤੇ ਉਹਨੂੰ ਦਾਖਲ ਕਰਾਇਆ ਸੀ ਉੱਥੇ ਆਪਣੀ ਉਹਦੇ ਮਾਮੇ ਦੀ ਸਿਸਟਰ ਸੀ, ਉਹਨਾਂ ਨੇ ਦਾਖਲ ਦੂਖਲ ਕਰਾਇਆ ਉੱਥੇ, ਕਮਰੇ ਵਾਲਿਆਂ ਨੇ ਵੀ ਹੈਲਪ ਕੀਤੀ ਆ। ਉਹ ਤੋਂ ਬਾਅਦ ਅੱਜ ਸਾਨੂੰ ਦੁਪਹਿਰੇ ਜੀ ਪਤਾ ਲੱਗਾ ਗਿਆਰਾਂ ਬਾਰਾਂ ਵਜੇ ਵੀ ਡੈਥ ਹੋ ਗਈ ਆ।
ਕਿਸ ਕਿਸ ਤਰੀਕੇ ਨਾਲ, ਕੀ ਕਾਰਨ ਸੀ ਡੈਥ ਦਾ?
ਇਹ ਉਹ ਨਮੂਨੀਆ ਹੋ ਗਿਆ ਜੀ, ਨਮੂਨੀਆ ਹੀ ਜ਼ਿਆਦਾ ਅਤੇ ਬੱਚਿਆਂ ਦੇ ਪ੍ਰੈਸ਼ਰ ਹੀ ਜ਼ਿਆਦਾ ਇੰਨਾ ਹੋ ਗਿਆ ਕਿ ਕੰਮ ਮਿਲਦੇ ਨਹੀਂ ਗੇ ਅਤੇ ਪ੍ਰੈਸ਼ਰ ਜ਼ਿਆਦਾ ਹੋ ਗਿਆ ਬੱਚਿਆਂ ਨੂੰ। ਅਸੀਂ ਵੇਖੋ ਵੇਖੀ ਭੇਜੀ ਜਾਣ ਡੇ ਬਾਹਰ, ਪਰ ਮੁਸ਼ਕਲ ਹਾਲਾਤ ਆ ਬਾਹਰਾਂ ਦੇ ਵੀ।
ਕਿੰਨਾ ਚਿਰ ਪਹਿਲਾਂ ਗਿਆ ਸੀ?
ਅੱਠ ਮਹੀਨੇ ਪਹਿਲਾਂ ਗਿਆ ਜੇ ਬਾਹਰ, ਸਟੱਡੀ ਬੇਸ 'ਤੇ ਗਿਆ ਜੀ।
ਸਟੱਡੀ ਬੇਸ 'ਤੇ ਗਿਆ? ਠੀਕ ਹੈ, ਕੀ ਗੱਲਬਾਤ ਕੀ ਹੋਈ ਅਖੀਰਲੀ ਵਾਰ?
ਘਰ ਦੇ ਹਾਲਾਤ ਕਿੱਦਾਂ ਦੇ ਬਣੇ?
ਘਰ ਦੇ ਹਾਲਾਤ ਤੇ ਪੈਲੀ ਹੈਗੀ ਸੀ ਦੋ ਢਾਈ ਕਿੱਲੇ, ਉਹ ਵੀ ਉਹਨਾਂ ਨੇ ਗਹਿਣੇ ਕਰਕੇ ਤੇ ਫੇਰ ਹੀ ਭੇਜਿਆ ਸੀ। ਅਤੇ ਬ੍ਰਦਰ ਮੇਰੇ ਉਹਨੇ ਅੰਗਰੇਜ਼ ਸਿੰਘ ਜੀ ਵੱਡੇ ਉਹਨਾਂ ਫਾਦਰ ਜੀ, ਅਤੇ ਉਹਨਾਂ ਨੇ ਪੈਲੀ ਗਹਿਣੇ ਭੇਜ ਕੇ ਪਾ ਕੇ ਫੇਰ ਹੀ ਭੇਜਿਆ, ਕਰਜ਼ਾ ਲੈ ਕੇ ਸਾਰਾ ਚੁੱਕ ਕੇ ਭੇਜਿਆ ਅਤੇ ਹੁਣ ਤਾਂ ਵਿਚਾਰੇ ਦੇ ਮਾੜੀ ਹਾਲਤ ਹੀ ਆ। ਬੇਟਾ ਵੀ ਹੈਂ, ਭੈਣ ਇੱਕ ਭੈਣ ਆ ਅਤੇ ਇੱਕ ਇਹੋ ਹੀ ਭਰਾ ਸੀ ਇਕੱਲਾ ਹੀ ਬਸ, ਦੋਵੇਂ ਭੈਣ ਭਰਾ, ਭੈਣ ਵੀ ਵਿਆਹੁਣ ਵਾਲੀ ਆ ਅਤੇ ਹੁਣ ਵਿੱਚ ਬੜਾ ਮੁਸ਼ਕਿਲ ਆ ਗੁਜ਼ਾਰਾ ਘਰ ਦਾ, ਇਹੋ ਹੀ ਘਰ ਦਾ ਹੀ ਪਹਿਲਾਂ ਗੁਜ਼ਾਰਾ ਬੜਾ ਮੁਸ਼ਕਿਲ ਚੱਲਣ ਡਿਆ ਸੀ ਕਿ
ਕਿੰਨੇ ਭੈਣ ਕਿੰਨੇ ਭੈਣ ਭਰਾ ਨੇ? ਉਹ ਵਿਆਹੁਣ ਵਾਲਾ? ਆਖਰੀ ਵਾਰੀ ਆਖਰੀ ਵਾਰੀ ਕਦੋਂ ਗੱਲ ਹੋਈ, ਕੀ ਕਹਿ ਹੋਈ ਸੀ?
ਉਹ ਅੱਠ ਦਿਨ ਪਹਿਲਾਂ ਹੀ ਹੋਈ ਗੱਲ ਅਤੇ ਕਹਿੰਦਾ ਸੀ ਵੀ ਕੋਈ ਨਹੀਂ ਮੈਂ ਥੋੜ੍ਹਾ ਸਵੇਰੇ ਗੱਲ ਕਰੂੰਗਾ, ਮੈਂ ਠੀਕ ਨਹੀਂ ਗਿਆ ਅਤੇ ਥੋੜ੍ਹਾ ਮੈਂ ਸੁਬਾਹ ਗੱਲ ਕਰੂੰਗਾ। ਅਤੇ ਮੁੜ ਕੇ ਫਿਰ ਉਹਨਾਂ ਨੇ ਜਿਹੜੀ ਮਾਮੇ ਦੀ ਸਿਸਟਰ ਸੀ ਉਹਨਾਂ ਦੇ ਉੱਥੋਂ ਫੋਨ ਆ ਗਿਆ ਵੀ ਠੀਕ ਨਹੀਂ ਗਾ, ਅਸੀਂ ਦਾਖਲ ਕਰਾਉਣ ਲੱਗੇ ਹਾਂ। ਅਤੇ ਰਾਤ ਹੋਈ ਮਾੜੀ ਵੀਡੀਓ ਕਾਲ 'ਤੇ ਉਹਨਾਂ ਨੇ ਦਿਖਾਇਆ ਵੀ ਠੀਕ ਹੈ ਪਹਿਲਾਂ ਨੂੰ, ਪਰ ਸਵੇਰੇ ਗਿਆਰਾਂ ਬਾਰਾਂ ਵਜੇ ਪਤਾ ਲੱਗਾ ਵੀ ਡੈਥ ਹੋ ਗਈ ਹੈ।
ਕੀ ਮੰਗ ਕਰਦੇ ਹੋ ਡੈੱਡ ਬੋਡੀ ਵਾ ਭਾਰਤ ਵਿੱਚ?
ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਤੋਂ ਵੀ ਡੈੱਡ ਬੋਡੀ ਵਾਪਸ ਲਿਆਂਦੀ ਜਾਵੇ ਅਤੇ ਪਰਾ ਪਰਿਵਾਰ ਦੇ ਨਾਲ ਜੋ ਵੀ ਇਨਸਾਫ ਹੁੰਦਾ ਕੀਤਾ ਜਾਵੇ, ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਬਹੁਤ ਹੀ ਗਰੀਬ ਪਰਿਵਾਰ ਆ ਅਤੇ ਵਾਹੀ ਸਿਰ 'ਤੇ ਹੀ ਸ਼ੁਰੂ ਤੋਂ ਹੀ ਸਭ ਮਾਲ ਡੰਗਰ ਵੇਚ ਕੇ ਉਹਨੇ ਆਪਣਾ ਘਰ ਦਾ ਸਾਰਾ ਹੀ ਕੁਝ ਵੇਚ ਕੇ ਅਤੇ ਬੇਟੇ ਨੂੰ ਭੇਜਿਆ ਸੀ ਬਾਹਰ ਵੀ ਆਪ ਚੰਗੇ ਭਵਿੱਖ ਵਾਸਤੇ ਭੇਜੀਦਾ। ਅਸੀਂ ਤਾਂ ਬੱਚਿਆਂ ਨੂੰ ਆਉਂਦੇ ਹਾਂ ਵੀ ਚੰਗਾ ਕੋਈ ਨਾ ਕੋਈ ਇਹ ਸੌਰ ਜਾਵੇ, ਸਾਡੀ ਜ਼ਿੰਦਗੀ ਸੌਖੀ ਹੋ ਜਾਵੇ, ਬੱਚਿਆਂ ਦੀ ਜ਼ਿੰਦਗੀ ਸੌਖੀ ਹੋ ਜਾਵੇ। ਪਰ ਇਹ ਥੋੜ੍ਹਾ ਪਤਾ ਵੀ ਪੈਲੀ ਵੀ ਜਾਂਦੀ ਰਹਿਣੀ, ਬੱਚਾ ਵੀ ਜਾਂਦਾ ਰਹਿਣਾ ਅਤੇ ਘਰ ਵੀ ਸਾਰਾ ਗਾਈਆਂ ਮੱਝਾਂ ਵੀ ਵੇਚ ਲਿੱਤੀ ਵੇਚਤੀਆਂ ਤਾਂ ਉਹ ਵੀ ਕੱਖ ਜਾਂਦਾ ਰਹਿਣਾ ਸਭ ਕੁਛ ਹੀ।